ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਭਗਵਾਨਪੁਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਗਿਆ ਬਟਾਲਾ। ਸ਼ਿਕਾਰ ਮਾਸੀਆਂ ਵੀ ਨੇੜੇ ਆ। ਕਮਲ ਦੇ ਘਰੇ ਅੱਜ ਤੁਹਾਨੂੰ ਪੰਜ ਮੱਝਾਂ ਝੋਟੀਆਂ ਵਿਖਾਵਾਂਗੇ ਸੱਜਣੋ। ਚਾਰ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਤੇ ਸੱਜਣੋ ਇੱਕ ਗੱਭਣ। ਗੱਭਣ ਤੋਂ ਸ਼ੁਰੂ ਕਰ ਲੈਨੇ ਆਪਾਂ ਤੇ ਬਾਕੀ ਅੱਗੇ ਅੱਗੇ ਕੀ ਹਿਸਾਬ ਕਿਤਾਬ ਸਾਰੀਆਂ ਦੀ ਡਿਟੇਲ ਲੈ ਲਾਂਗੇ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਤੇ ਆਜੋ ਲਈਏ ਜਾਣਕਾਰੀ, ਗੱਭਣ ਝੋਟੀ ਤੋਂ ਕਰਦੇ ਹਾਂ ਸਟਾਰਟ ਆਪਾਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਬੁਲਾ ਲਾ ਇੰਨਾ ਨਾ ਕਰ।
ਆਹ ਛੇਤੀ ਬੜੀ ਜੇ ਬਾਬਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਕਮਲ ਵੀਰੇ?
ਹਾਂਜੀ ਵਧੀਆ, ਕਿਰਪਾ ਬਾਬੇ ਦੀਪ ਸਿੰਘ ਦੀ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਆ ਝੋਟੀ ਪਹਿਲਣ, ਨੰਬਰ ਤਾਂ ਆਪਾਂ ਸਕਰੀਨ ਤੇ ਹੀ ਚਲਾ ਦਿਆਂਗੇ ਤੇਰਾ, ਹਨਾ?
ਹਾਂਜੀ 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 ਪਲੂਣ ਆ ਜੀ।
ਇਹ ਪਹਿਲਣ ਝੋਟੀ ਆ? ਕਿਆ ਬਾਤ ਆ, ਬੜੇ ਚੰਗਾ ਲੇਵਾ ਸਟਾਰਟ ਕੀਤਾ ਯਾਰ ਇਹਨੇ, ਹਨਾ?
ਹਾਂਜੀ ਹਾਂਜੀ ਬਹੁਤ ਠੰਡੀ ਵੀ ਬਹੁਤ ਆ। ਆਹ ਵੇਖੋ। ਹਾਂਜੀ ਹਾਂਜੀ ਬਹੁਤ ਜ਼ਿਆਦਾ।
ਬਾਕੀ ਸੀਲ ਸਾਊ ਬਹੁਤ ਆ। ਠੀਕ ਆ। ਦਿਨ ਕਿੰਨੇ ਲੈ ਜੂ?
ਦਿਨ ਵੇਖੋ ਵੀਰ ਜੀ, ਹਫ਼ਤਾ ਲੈ ਜੇ, ਚਾਰ ਦਿਨ ਲੈ ਜੇ, ਪੰਜ ਦਿਨ ਲੈ ਜੇ, ਤਿਆਰ ਹੀ।
ਹਫਤੇ ਦੇ ਵਿੱਚ ਵਿੱਚ ਸੂਪੂਗੀ, ਹਨਾ?
ਹਾਂਜੀ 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 ਮੈਂ ਕਹਿੰਦਾ ਪਿੱਛੇ ਦੀ ਥਣਾਂ ਦੀ ਗਰੰਟੀ ਹੋਊ।
ਤੇ ਥਣਾ ਥੁਣਾ ਟਿੱਪੀ ਓਕੇ, ਭਾਰ ਤੇ ਥਣੇ ਦੀ ਗਾਰੰਟੀ।
ਹਾਂ, ਆ ਖੋਲਿਓ।
ਕੱਢ ਦੇ ਬਾਹਰ ਫਿਰ ਛੇਤੀ ਚ ਵੀ ਆ ਤੂੰ।
ਬਹੁਤ ਚੰਗੀ ਜੀ।
ਹਾਂ, ਨਹੀਂ ਝੋਟੀ ਚੰਗੀ ਆ। ਤੇ ਕਮਲ ਵੀਰੇ ਫਿਰ ਇਹਦਾ ਰੇਟ ਕੀ ਰਹੂਗਾ ਦੇਣ ਲੈਣ ਵਾਲਾ ਹੀ?
ਰੇਟ ਵੀਰ ਜੀ ਦੇ ਲੈਣਾ। ਝੋਟੀ ਵੇਖੋ ਇੱਕ ਵਾਰੀ, ਬੋੜਾ ਬੰਨੀ ਫਿਰਦੀ ਥੱਲੇ।
ਹਾਂ, ਨਹੀਂ ਚੰਗੀ ਆ,
ਬਹੁਤ ਦੁੱਧ ਦਸ ਲੀਟਰ ਹੀ ਪਾਜੂ ਪਹਿਲਾਂ ਨਹੀਂ।
ਬੜੇ ਆਰਾਮ ਨਾਲ।
ਹਾਂਜੀ ਹਾਂਜੀ
ਆ ਸੱਜਣੋ ਚੈੱਕ ਕਰ ਲਓ, ਪਲੂਣ ਸੁੰਦੀ ਆ ਝੋਟੀ।
ਲਾਗੂ ਮੋੜ
ਘੁਮਾ ਲਓ, ਘੁਮਾ ਲਓ, ਘੁਮਾ ਲਓ। ਤੇ ਲੇਵੇ ਦੀ ਸਟਾਰਟਿੰਗ ਬਹੁਤ ਸੋਹਣੀ ਕੀਤੀ ਆ ਝੋਟੀ ਨੇ, ਐਨ ਨਾ ਟੌਪ ਦਾ
ਨਹੀਂ ਨਹੀਂ ਉਹ ਪੰਜ ਮਿੰਟ ਇਹ ਆ ਬਣਾ ਲਈਦਾ ਫਿਰ ਆਪੇ ਆ ਬਣਵਾ ਦੇ।
ਲੇਵਾ ਤਿਆਰ ਕਰੂਗੀ ਕਰਮਾਂ ਵਾਲੀ। ਹਜੇ ਹਫਤਾ ਲੈਂਦੀ ਆ ਤੇ ਹਫਤੇ ਦੇ ਵਿੱਚ ਵਿੱਚ ਸੂਗੀ, ਵੇਖਿਓ। ਤੇ ਕਮਲ ਵੀਰੇ ਰੇਟ ਫਿਰ ਇਹਦਾ?
ਰੇਟ ਵੀਰ ਜੀ ਇਹ ਝੋਟੀ ਜਿਹੜੀ ਹਾਂ ਨਾ ਨਾ ਹੁਣ ਆਪਾਂ ਅੱਸੀ ਹਜ਼ਾਰ ਦੇ ਦਾਂਗੇ, ਦੋ ਹਜ਼ਾਰ ਹੀ ਛੱਡ ਦਾਂਗੇ।
ਹਾਂ, ਕਰ ਦਈਏ ਪਿਆਰ ਮੁਹੱਬਤ ਅਠੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਅਠੱਤਰ ਹਜ਼ਾਰ।
ਬਾਕੀ ਜਿਹੜਾ ਫੋਨ ਲਾਊਗਾ ਜਿਵੇਂ ਹਨਾ
ਮੈਂ ਕਹਿੰਦਾ ਕੋਈ ਗੱਲ ਨਹੀਂ, ਬਹੁਤ ਬਹੁਤੀ ਚੰਗੀ, ਦਸ ਲੀਟਰ ਹੀ ਦੇ ਜੂ ਪਹਿਲਾਂ, ਠੰਡੀ ਰੱਜ ਕੇ।
ਦੇ ਦੇ ਦੇਊਗੀ। ਹਾਂ, ਸੀਲ ਵਾਲੀ ਆ ਗਾਵਾਂ ਵਾਂਗੂ।
ਹਾਂ, ਠੰਡੀ ਆ ਗਾਈਆਂ ਵਾਂਗੂ, ਉਹ ਜਿੱਦਾਂ ਮਰਜ਼ੀ ਬੈਠੀ ਆ।
ਤੇ ਆ ਵੀ ਤੋਰਿਓ ਖੁੱਲ। ਇਹ ਝੋਟੀ ਕਮਲ ਕਿਹੜਾ ਸੂਆ ਫਿਰ ਨਾਲ ਦੀ?
ਇਹ ਵੀਰ ਜੀ ਇਹ ਵੀ ਪਲੂਣ ਆ।
ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ ਪਹਿਲਾ ਸੂਆ।
ਕਦੋਂ ਸੂਈ ਆ ਤੇ ਕਿੰਨਾ ਬੌਲਾ ਬੁਲਾ?
ਇਹ ਵੀਰ ਜੀ ਪਰਸੋਂ ਦੀ ਸੂਈ ਰਾਤ ਦੀ ਮਤਲਬ।
ਨਾੜੂਗਾ ਨਾਲ ਹੀ ਬੱਚੇ ਦਾ।
ਹਾਂਜੀ, ਨਾੜੂਆ ਨਾਲ ਹੀ ਆ। ਹਾਂਜੀ ਹਾਂਜੀ ਦੁੱਧ ਅੱਠ ਕਿਲੋ ਬੋਲਾ ਵਾ, ਤੁਸੀਂ ਸੱਤ ਹੀ ਮੰਨ ਕੇ ਚੱਲੋ, ਦੁੱਧ ਦੇ ਵੀ ਦਸਾਂ ਤੋਂ ਬਾਹਰ ਜਾਊਗੀ।
ਪਰਸੋਂ ਦੀ ਸੂਈ ਥੱਲੇ ਕਿੰਨਾ ਬੌਲਾ ਹੋਊ? ਸੱਤ ਸੱਤ ਮੰਨ ਕੇ ਆ ਜੇ, ਵੱਡੀ ਵੱਡੀ ਚੰਗੀ ਆ।
ਹਾਂਜੀ ਹਾਂਜੀ
ਠੀਕ ਆ। ਤੇ ਹੁਣ ਹਜੇ ਇਹਦੀ ਚਵਾਈ ਸੱਜਣੋ ਹੋਣੀ ਆ, ਬੱਚਾ ਲਾਤਾ ਸੀ ਇਹਨੂੰ ਤੇ ਘੁਮਾ ਲਓ ਸ਼ਾਹ ਜੀ, ਘੁਮਾ ਲਓ।
ਕੋਈ ਇਦਾਂ ਬਣਾ ਅੱਜ ਦਾ ਦੱਸ ਦਿਓ, ਅਗਲੀ ਦੱਸ ਦਿਓ।
ਤੇ ਕਮਲ ਫਿਰ ਇਹਦਾ ਰੇਟ?
ਇਹਦਾ ਰੇਟ ਵੀਰ ਜੀ ਜਿਹੜੀ ਹਾਂ ਨਾ ਨਾ ਝੋਟੀ ਉਦਾਂ ਦੇ ਪਚਾਨਵੇਂ ਹਜ਼ਾਰ ਦੀ ਆ, ਚਲੋ ਮੈਂ ਵੀ ਛੇਤੀ ਜਾ ਤੇ ਇਹ ਝੋਟੀ ਹਾਂ ਨਾ ਵਾ ਜਿਹੜੀ ਪਚਾਸੀ ਹਜ਼ਾਰ ਦੀ ਦੇ ਦਾਂਗੇ, ਕੱਟੀ ਪਰ ਕੱਟੀ ਆ।
ਠੀਕ ਆ, ਮਗਰ ਬੱਚਾ ਇਹਦੇ ਵੀ ਕੱਟੀ।
ਹਾਂਜੀ ਹਾਂਜੀ
ਨਹੀਂ ਠੀਕ ਆ, ਚੰਗੀ ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ ਪਚਾਸੀ ਹਜ਼ਾਰ
ਤੇ ਉਹਦੇ ਚੋਂ ਕੋਈ ਛੋੜ ਛੱਪਾ ਹੋ ਜੂ ਨਾ?
ਹੋ ਜੂ ਹੋ ਜੂ ਵੀਰ ਜੀ, ਮਾਨਤਾਨ ਹੋ ਜੂਗਾ, ਦੋ ਹੀ ਛੱਡ ਦਾਂਗੇ, ਤਿਰਾਸੀ ਹਜ਼ਾਰ ਦੇ ਦਾਂਗੇ।
ਠੀਕ ਆ, ਦੋ ਹਜ਼ਾਰ ਹੀ ਛੱਡਦਾ, ਤਰਾਸੀ ਹਜ਼ਾਰ ਦੀ, ਵੀ ਵੱਡੀ ਚੰਗੀ ਆ ਹਨਾ।
ਪਰ ਕੱਟੀ ਆਣ ਕੇ ਕੋਈ ਵੇਖੇ ਕੀ ਚੀਜ਼ ਆ। ਹਾਂਜੀ ਹਾਂਜੀ ਹਾਂਜੀ।
ਤੇ ਆ ਮੈਂ ਆਪਣੀ
ਇਹ ਮੈਂ ਜਿਹੜੀ ਆ ਤੀਜੇ ਸੂਏ ਸੂਈ ਆ।
ਤੀਜਾ ਸੂਆ, ਤੀਜਾ ਸੂਆ।
ਤੇ ਹਾਂਜੀ ਹਾਂਜੀ।
ਤੇ ਇਹ ਕਦੋਂ ਸੂਈ ਆ?
ਤੇ ਇਹ ਜਿਹੜੀ ਆ ਮਤਲਬ ਤੀਜੇ ਸੂਏ ਸੂਈ ਆ, ਦੁੱਧ ਦੇ ਥੱਲੇ ਸੱਤ ਕਿਲੋ ਬੋਲਾ ਵਾ।
ਸੱਤ ਕਿਲੋ ਬੋਲਾ। ਤੇ ਦੁੱਧ ਇਹਨੇ ਕਿੰਨਾ ਕੁ ਦਿੱਤਾ ਦੂਜੇ ਸੂਏ?
ਹਾਂਜੀ ਹਾਂਜੀ। ਦੁੱਧ ਇਹਨੇ ਦੂਜੇ ਸੂਏ ਦਿੱਤਾ ਵੀਰ ਜੀ ਦਸ ਕਿਲੋ, ਐਰਕਾ ਬਾਰਾਂ ਦੇ ਜੇ ਤੇਰਾਂ ਦੇ ਜੇ।
ਦਸ ਕਿਲੋ। ਤੋਰ ਦਿਓ ਬਾਈ ਜੀ ਇਹਨੂੰ ਵੀ, ਖੱਡਿਓ ਬਾਹਰ। ਤੇ ਇਹ ਵੀ ਤਾਜੀ ਸੂਈ ਆ, ਕੱਟੀ ਇਹਦੇ ਕੋਲੇ ਵੀ, ਮਗਰ ਇਹਦੇ ਵੀ ਕੱਟੀ ਸੱਜਣੋ।
ਹਾਂਜੀ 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 ਹਾਂਜੀ।
ਤੀਜਾ ਸੂਆ ਸੂਈ ਆ। ਦੂਜੇ ਸੂਏ ਦਾ ਦੁੱਧ ਕਿੰਨਾ ਕੁ ਸੀ?
ਦੂਜੇ ਸੂਏ ਦਾ ਦਸ ਕਿਲੋ ਦੁੱਧ ਸੀ, ਐਰਕਾ ਬਾਰਾਂ ਦੇ ਜੇ ਤੇਰਾਂ ਦੇ ਜੇ।
ਠੀਕ ਆ,
ਹਾਂਜੀ ਹਾਂਜੀ। ਐਰਕਾ ਦੁੱਧ ਵੱਧ ਦਊਗੀ।
ਨਹੀਂ ਠੀਕ ਆ, ਘੁਮਾ ਲਓ। ਵੇਖਿਓ ਸੱਜਣੋ, ਤੀਜਾ ਸੂਆ ਸੂਈ, ਮਗਰ ਕੱਟੀ, ਤਾਜੀ ਸੂਈ ਆ ਜਮਾਂ। ਤੇ ਕਮਲ ਹੁਣ ਇਹਦੇ ਕੋਲੇ ਕਿੰਨੀਆਂ ਕੁ ਧਾਰਾਂ?
ਧਾਰਾਂ ਇਸ ਥੱਲੇ ਵੀਰ ਜੀ ਸੱਤ ਤੋਂ ਅੱਠ ਕਿਲੋ ਬੋਲਾ ਵਾ।
ਸੱਤ ਤੋਂ ਅੱਠ ਕਿਲੋ ਬੋਲਾ, ਗਿੱਲੀ ਸੂਈ ਹੈ ਨਾ ਇਹ ਵੀ।
ਹਾਂਜੀ ਹਾਂਜੀ, ਤੀਜੇ ਦਿਨ ਦੀ ਸੂਈ ਹੈ ਜੀ।
ਨਹੀਂ ਠੀਕ, ਚੋਣ ਚਾਣ ਦੀ ਇੱਕ ਨੰਬਰ।
ਬਹੁਤ ਵਧੀਆ, ਮੈਂ ਕਹਿੰਦਾ ਇੱਕ ਨੰਬਰ ਗਰੰਟੀ ਹੋ ਸਾਰੀ ਦੀ।
ਤੇ ਰੇਟ ਇਹਦਾ
ਰੇਟ ਇਹਦਾ ਵੀਰ ਜੀ ਹਾਂ ਨਾ ਜਿਹੜਾ ਨਾ ਦੇ ਹੀ ਦੇਣੀ ਆ, ਇਹ ਵੀ ਪਚਾਸੀ ਹਜ਼ਾਰ ਅੱਸੀ ਹਜ਼ਾਰ ਦੀ ਹਾਂ ਨਾ ਦੇ।
ਅੱਸੀ ਹਜ਼ਾਰ ਦੀ।
ਹਾਂ ਹਾਂ।
ਤੇ ਆ ਮੈਂ ਆਪਣੀ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਜੀ ਭਾਜੀ।
ਦੂਜਾ ਸੂਆ ਝੋਟੀ ਹੈ,
ਹਾਂਜੀ, ਅੱਠ ਲੀਟਰ ਦੁੱਧ ਜੀ।
ਅੱਠ ਲੀਟਰ ਦੁੱਧ। ਕਿੰਨੇ ਟਾਈਮ ਦੀ ਸੂਈ ਆ?
ਵਧੀਆ ਸੂਈ ਨੂੰ ਇਹਨੂੰ ਭਾਜੀ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਤੇ ਮਗਰ ਇਹਦੇ ਵੀ ਕੱਟੀ।
ਹਾਂਜੀ, ਇਹਦੇ ਮਗਰ ਵੀ ਕੱਟੀ ਜੀ।
ਤਿੰਨ ਪਹਿਲਾਂ ਵਿਖਾਤੀਆਂ ਤੇ ਦੋਵਾਂ ਮਗਰ ਕੱਟੀਆਂ ਸੀ, ਇੱਕ ਗੱਭਣ ਆ ਗਈ ਸੀ, ਤੇ ਇਹਦੇ ਮਗਰ ਵੀ ਕੱਟੀ।
ਹਾਂਜੀ
ਘੁਮਾਇਓ ਇਹਨੂੰ ਜੀ। ਅੱਠ ਲੀਟਰ ਦੁੱਧ ਆ ਸੱਜਣੋ, ਦੂਜਾ ਸੂਆ ਸੂਈ ਆ।
ਵਧੀਆ, ਠੰਡਾ ਕਰਕੇ
ਤੇ ਹਾਂ, ਥਣ ਚੰਗਾ ਲੱਗਾ ਹੋਇਆ ਹਨਾ।
ਚਵਾ ਪਸਮਾ ਇੱਕ ਨੰਬਰ ਦਾ।
ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ, ਸਾਰੀ ਇੱਕ ਰੰਗ ਕਾਲੀ ਆ ਸੱਜਣੋ। ਕੋਈ ਨਹੀਂ, ਘੁਮਾ ਲਓ, ਉਧਰ ਨੂੰ ਤੋਰ ਲਾਂਗੇ ਆਪਾਂ। ਵੇਖੋ ਸੱਜਣੋ, ਚਵਾਈ ਵਾਲਾ ਥਣ ਤੇ ਕੱਟੀ ਇਹਦੇ ਮਗਰ, ਇੱਕ ਮਹੀਨੇ ਦੀ ਸੂਈ ਆ ਸੱਜਣੋ। ਅੱਠ ਲੀਟਰ ਇਹਦੇ ਕੋਲੇ ਜਿਹੜੀਆਂ ਧਾਰਾਂ ਇਸ ਵੇਲੇ ਤਿਆਰ ਆ।
ਤੇ ਇਹਦਾ ਫਿਰ ਰੇਟ ਸ਼ਾਹ ਜੀ?
ਰੇਟ ਭਾਜੀ ਇਹਦਾ ਪੈਂਹਠ ਹਜ਼ਾਰ ਜੀ।
ਮੁੱਲ ਕਰਦੇ ਆਪਾਂ ਇਹਦਾ ਪੈਂਹਠ ਹਜ਼ਾਰ,
ਹਾਂ, ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਰੁਪਈਏ ਦੀ ਦੇ ਦਿਆਂਗੇ।
ਹਾਂਜੀ।
ਉਹ ਚੋਂ ਕੋਈ ਛੋਟ ਛੱਪਾ ਜੇ ਫੋਨ ਲਾਓ ਹੋ ਜੂ,
ਹਾਂ, ਸੱਠ ਹਜ਼ਾਰ ਦੇ ਮਾਨਤਾਨ ਕਰ ਲਾਂਗੇ ਜੀ।
ਸੱਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ। ਹੈਂ, ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ ਸਾਰੀ ਇੱਕ ਰੰਗ ਕਾਲੀ ਚੰਗੀ ਆ ਝੋਟੀ, ਬੇਫਿਕਰ ਹੋ ਕੇ ਖਰੀਦਦਾਰੀ ਕਰ ਲਿਓ, ਭਾਅ ਵੀ ਜਾਇਜ਼ ਆ ਜਮਾਂ ਹੀ।
ਹਾਂਜੀ।
ਤੇ ਇੱਕ ਅੱਗੇ ਆ ਆ ਗਈ ਹਨਾ, ਨੀਲੀ ਦੀ ਆ ਗਈ, ਇਹ ਵੀ ਸੂਈ ਸਵਾਈ।
ਹਾਂ, ਨੀਲੀ ਦੀ ਆ ਗਈ ਜੀ ਕੱਟੀ। ਹਾਂ ਹਾਂ, ਸੂਈ ਸਵਾਈ ਜੀ।
ਇਹਦੇ ਕੋਲੇ ਪਹਿਲਾਂ ਐਵੇਂ ਬੱਚਾ ਕਿਹੜਾ, ਕੱਟਾ ਕਿ ਕੱਟ?
ਬੱਚਾ ਇਹਦਾ ਕੱਟਾ ਜੇ ਇਹਦਾ।
ਇਹਦੇ ਮਗਰ ਕੱਟਾ ਆ ਗਿਆ।
ਹਾਂਜੀ।
ਤੇ ਇਹ ਕਦੋਂ ਸੂਈ, ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ, ਅੱਠ ਲੀਟਰ ਵਧੀਆ ਠੰਡਾ ਕਰਕੇ ਦੁੱਧ ਜੀ।
ਹਫਤੇ ਦੀ ਸੂਈ ਆ ਤੇ ਅੱਠ ਲੀਟਰ ਦੁੱਧ ਹੈਗਾ।
ਹਾਂਜੀ, ਵਧੀਆ ਠੰਡਾ ਕਰਕੇ।
ਠੀਕ ਹੈ, ਚੋਣ ਚਾਂ ਦੀ ਇੱਕ ਨੰਬਰ।
ਚੋਣ ਦੇ ਇੱਕ ਨੰਬਰ ਆ ਜੀ।
ਕੱਢਿਓ ਬਾਹਰ ਜੀ। ਸੂਆ ਇਹ ਦੂਜਾ ਹੀ?
ਹਾਂਜੀ, ਦੂਜਾ ਸੂਆ ਜੀ।
ਠੀਕ, ਦੂਜਾ ਸੂਆ ਸੱਜਣੋ, ਸੂਈ ਝੋਟੀ ਨੀਲੀ ਰਾਵੀ ਦੀ, ਚੈੱਕ ਕਰ ਲਓ। ਮਗਰ ਕੱਟਾ ਤੇ ਅੱਠ ਦੁੱਧ ਇਹਦੇ ਕੋਲੇ ਠੰਡਾ ਹੈਗਾ। ਵੇਖਿਓ ਬਰੀਕੀ ਬਰੂਕੀ ਲੇਵਾ ਭਾਂਡਾ, ਘੁਮਾ ਲਓ ਜੀ। ਚੋਣ ਚਾਨ ਤਾਂ ਇਹਦਾ ਵੀ ਪੋਲਾ ਹੋਊਗਾ ਹਨਾ, ਕਿਉਂਕਿ ਥਣ ਕੰਮ ਦਾ ਲੱਗਾ।
ਚੋਣ ਬਹੁਤ ਵਧੀਆ, ਇੱਕ ਨੰਬਰ ਦੀ ਚੋਣ ਜੀ। ਹਾਂ, ਬਹੁਤ ਵਧੀਆ ਚੋਣ। ਹਾਂ, ਸਾਨੂੰ ਕੰਮ ਦਾ ਲੱਗਾ ਜੀ।
ਤੇ ਇਹਦਾ ਰੇਟ ਫਿਰ ਸ਼ਾਹ ਜੀ?
ਰੇਟ ਇਹਦਾ ਬਹੱਤਰ ਹਜ਼ਾਰ ਜੀ, ਸੱਤਰ ਹਜ਼ਾਰ ਮਾਨਤਾਨ ਕਰ ਦਾਂਗੇ।
ਮੁੱਲ ਬਹੱਤਰ ਤੇ ਸੱਤਰ ਚੋਂ ਮਾਨਤਾਨ ਕਰ ਦਿਆਂਗੇ ਵੀ ਜਿਹੜਾ ਸੱਜਣ ਆ ਗਿਆ ਹਨਾ।
ਹਾਂਜੀ, ਆ ਗਿਆ। ਹਾਂਜੀ,
ਨਹੀਂ ਠੀਕ ਆ, ਓਕੇ ਰਿਪੋਰਟ ਆ। ਫੇਸ ਕੁਆਲਿਟੀ ਸੱਜਣੋ ਚੈੱਕ ਕਰ ਲਓ।
ਬਹੁਤ ਵਧੀਆ ਠੰਡੀ ਝੋਟੀ ਹੈ।
ਹਾਂ ਨਹੀਂ ਠੀਕ ਆ, ਥਣ ਵੀ ਚਵਾਈ ਵਾਲਾ, ਉਧਰੋਂ ਵੀ ਤੁਹਾਨੂੰ ਮੈਂ ਚੈੱਕ ਕਰਾਤਾ ਤੇ ਇਧਰੋਂ ਵੀ। ਦੁੱਧ ਦਸ ਲੀਟਰ ਪਾਈ ਜਾਊਗੀ ਹਨਾ?
ਆਰਾਮ ਨਾਲ ਦਸ ਲੀਟਰ, ਦਸ ਲੀਟਰ ਕੱਢੂਗੀ ਦੁੱਧ ਆਰਾਮ ਨਾਲ।
ਹਾਂ, ਬੜੇ ਆਰਾਮ ਨਾਲ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਇਹ ਐਨੀਮਲ ਤੁਹਾਨੂੰ ਜਿਹੜੇ ਸਾਰੇ ਫੋਰ ਸੇਲ ਵਿਕਾਊ ਵਿਖਾ ਰਹੇ ਆਪਾਂ ਭਗਵਾਨਪੁਰੇ ਗੁਰਦਾਸਪੁਰ ਜ਼ਿਲ੍ਹੇ ਦੇ। ਬਟਾਲਾ ਵੀ ਨੇੜੇ ਰਹਿ ਜਾਂਦਾ, ਸ਼ਿਕਾਰ ਮਾਛੀਆਂ ਵੀ ਇੱਥੋਂ ਨਜ਼ਦੀਕ ਰਹਿ ਜਾਂਦਾ। ਕਮਲ ਦੇ ਘਰੇ ਵਿਖਾਏ ਆ ਜਾਨਵਰ ਤੁਹਾਨੂੰ। ਤੇ ਚਾਰ ਮਈਆਂ ਸੂਈਆਂ ਸਵਾਈਆਂ ਤੇ ਸੱਜਣੋ ਇੱਕ ਝੋਟੀ ਬਹੁਤ ਹੀ ਸੀਲ ਸਾਊ ਗਾਵਾਂ ਵਰਗੀ ਗੱਭਣ ਵੀ ਵਿਖਾਤੀ ਆ। ਤੇ ਨੰਬਰ ਚੱਲ ਰਹੇ ਆ, ਇਹਨਾਂ ਤੇ ਵੀ ਕਨੈਕਟ ਕਰ ਲਿਓ, ਵੈਸੇ ਆਪਾਂ ਸਕਰੀਨ ਤੇ ਵੀ ਚਲਾਵਾਂਗੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।